ਬਾਜਵਾ ਜੀ, ਤੁਸੀਂ ਬੈਠੋ।
ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
ਸੱਠ ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ। ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾ- ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ।
ਅਸਲ 'ਚ ਅਸਲ 'ਚ ਆ ਅਸਲ 'ਚ ਕੀ ਹੈ ਨਾ ਜੀ, ਆਹ ਆਹ ਕੁਰਸੀ ਜਰੀ ਨਹੀਂ ਜਾਂਦੀ ਜੀ, ਆਹ ਕੁਰਸੀ ਆਹ ਕੁਰਸੀ।
ਬਾਜਵਾ ਸਾਹਿਬ, ਬੈਠੋ।
ਸਪੀਕਰ ਸਾਹਿਬ, ਹਾਊਸ ਨੂੰ ਆਰਡਰ 'ਚ ਲੈ ਕੇ ਆਓ।
ਬਾਜਵਾ ਸਾਹਿਬ, ਸਾਡੇ ਕੋਲੇ ਤਿੰਨ ਦਿਨ ਨੇ।
ਹਾਊਸ ਨੂੰ ਆਰਡਰ 'ਚ ਲੈ ਕੇ ਆਓ। ਆਰਡਰ 'ਚ ਲੈ ਕੇ ਆਓ ਸਰ।
ਬਾਜਵਾ ਬਾਜਵਾ ਸਾਹਿਬ, ਪਲੀਜ਼ ਬੈਠੋ।
ਅਸਲ 'ਚ ਨਾ ਅਸਲ 'ਚ ਕੀ ਹੈ ਨਾ, ਅਸਲ 'ਚ ਅ- ਅਸਲ 'ਚ ਅਸਲ 'ਚ ਸਰ।
ਬਾਜਵਾ ਜੀ, ਬੈਠੋ ਤੁਸੀਂ, ਬੈਠੋ, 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 ਬੈਠੋ।
ਸਰ।
ਬੈਠੋ ਨਾ, let him complete, let him complete. ਤੁਸੀਂ ਚੇਅਰ ਨੂੰ ਐਡਰੈਸ ਕਰੋ।
ਜੀ।
ਜੀ।
ਚਲੋ ਚਲੋ, ਬੈਠੋ।
ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ।
ਚਲੋ ਬੈਠੋ ਬੈਠੋ। ਸ਼ਾਬਾਸ਼, ਬਹੁਤ ਵਧੀਆ।
ਚੇਅਰ ਨੂੰ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਜੀ ਪਲੀਜ਼, ਬਾਜਵਾ ਜੀ, ਤੁਸੀਂ ਬੈਠੋ।
ਚਲੋ।
ਤੁਹਾਨੂੰ ਪੰਜਾਬ ਦੇ ਤਿੰਨ ਕਰੋੜ ਲੋਕ ਦੇਖ ਰਹੇ ਆ। ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ। Let him complete, honourable C M. ਠੀਕ ਹੈ, ਠੀਕ ਹੈ ਜੀ, ਬੈਠੋ ਤੁਸੀਂ। ਤੁਸੀਂ ਤੁਸੀਂ ਆਪਦਾ ਨੋਟ ਕਰ ਲਓ, ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਤ। ਜੀ ਮੁੱਖ ਮੰਤਰੀ ਸਾਹਿਬ ਜੀ, ਬੈਠੋ ਜੀ। ਮਾਜੀ ਬੈਠੋ ਜੀ। ਮੁੱਖ ਜੀ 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 ਠੀਕ ਹੈ, ਤੁਸੀਂ ਬੈਠੋ ਜੀ ਹੁਣ। ਬਾਜਵਾ ਜੀ, ਬੈਠੋ ਤੁਸੀਂ ਪਲੀਜ਼। ਬਾਜਵਾ ਜੀ, ਬੈਠੋ। ਠੀਕ ਹੈ, ਠੀਕ ਹੈ, ਠੀਕ ਹੈ, ਬੈਠੋ। ਠੀਕ ਹੈ, let him complete, let him complete. Bajwa ਸਾਹਿਬ, ਹੁਣ let him complete ਜੀ ਜੀ ਪਲੀਜ਼।
ਕੱਢ ਲੈਣ ਕੱਢ ਲੈਣ ਤੋਂ ਭੜਾਸ।
ਜੀ।
ਭੜਾਸ ਹੀ ਕੱਢਦੇ ਆ ਜੀ।
ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣਾ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ? ਤੂੰ ਦੱਸੇ, ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਫੇਰ ਖੜੇ।
Let him
LOP ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫੇਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆਹ ਤਾਂ ਯਾਰ ਨਫ਼ਰਤ ਆ ਯਾਰ ਇਹ।
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।